ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਵੱਲੋਂ ਬਲੋਕ ਤਲਵਾੜਾ ਦੇ ਸੈਂਤੀ ਪਿੰਡਾਂ ਨੂੰ ਤਕਰੀਬਨ ਇੱਕ ਕਰੋੜ ਦੇ ਵਿਕਾਸ ਦੇ ਕੰਮਾਂ ਲਈ ਚੈੱਕ ਵੰਡੇ ਗਏ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਪੰਚਾਇਤਾਂ ਰਹਿੰਦੀਆਂ ਹਨ, ਉਹਨਾਂ ਸਭ ਨੂੰ ਵੱਧ ਤੋਂ ਵੱਧ ਗ੍ਰਾਂਟਾਂ ਦੇ ਕੇ ਵਿਕਾਸ ਦੇ ਕੰਮ ਕਰਵਾਏ ਜਾਣਗੇ। ਇਸ ਮੌਕੇ ਤੇ ਬਲੋਕ ਸੈਕਟਰੀ ਰਣਜੀਤ ਸਿੰਘ ਤੇ ਉਹਨਾਂ ਦੀ ਸਮੂਹ ਟੀਮ ਵੱਲੋਂ ਹਲਕਾ ਵਿਧਾਇਕ ਦਾ ਗੁਲਦਸਤਾ ਭੇਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਸ਼ਿਵ ਦੱਤ, ਬਲੋਕ ਆਮ ਆਦਮੀ ਪਾਰਟੀ ਦੇ ਪ੍ਰਧਾਨ ਪੁਸ਼ਪਿੰਦਰ ਸਿੰਘ ਜੋਗੀ ਅਤੇ ਸ਼ੰਭੂ ਦੱਤ ਅਤੇ ਵੱਖ-ਵੱਖ ਪਿੰਡਾਂ ਤੋਂ ਆਈਆਂ ਹੋਈਆਂ ਪੰਚਾਇਤਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰੀ।
ਬਣੀਆਂ ਨੇ। ਔਰ ਦੋ ਹਜ਼ਾਰ ਇੱਕੀ ਦੇ ਵਿੱਚ ਸਾਰੀਆਂ ਸੜਕਾਂ ਦੀ ਪੰਜ ਸਾਲ ਬਾਅਦ ਰਿਪੇਅਰ ਹੋਣੀ ਚਾਹੀਦੀ ਸੀ, ਪਰ ਨਹੀਂ ਕਰਵਾਈ ਗਈ। ਉਸ ਤੋਂ ਬਾਅਦ ਚਲੋ ਇੱਕ ਸਾਲ ਬਾਅਦ ਗਵਰਨਮੈਂਟ ਚੇਂਜ ਹੋ ਗਈ, ਸਾਡੀ ਜ਼ਿੰਮੇਵਾਰੀ ਫਿਕਸ ਹੋ ਗਈ। ਔਰ ਮੈਂ ਭੱਜਦਾ ਨਹੀਂਗਾ, ਠੀਕ ਹੈ ਕਿ ਆਪਾਂ ਕਿਸੇ ਗੱਲੋਂ ਭੱਜਣ ਵਾਲੇ ਨਹੀਂ, ਸਾਡੀ ਜ਼ਿੰਮੇਵਾਰੀ ਬਣਦੀ ਸੀ ਆਪਾਂ ਸੜਕਾਂ ਦੀ ਰਿਪੇਅਰ ਕਰਵਾਈ। ਔਰ ਹੁਣ ਤੁਹਾਡੀਆਂ ਹੀ ਆਪਣੇ ਹਲਕੇ ਦੀਆਂ ਮੈਨੂੰ ਲੱਗਦਾ ਕਿ ਟੈਂਡਰ ਉਹਦੇ ਲੱਗ ਚੁੱਕੇ ਆ ਔਰ ਜੁਲਾਈ ਦੇ ਪਹਿਲੇ ਹਫ਼ਤੇ ਟੈਂਡਰ ਖੁੱਲ੍ਹ ਜਾਣੇ ਔਰ ਟੈਂਡਰ ਖੁੱਲ੍ਹਣ ਤੋਂ ਬਾਅਦ ਨਾਲ ਹੀ ਜਿਹੜੇ ਸੜਕਾਂ ਦਾ ਕੰਮ ਹੈ ਸ਼ੁਰੂ ਹੋ ਜਾਣਾ। ਔਰ ਤੁਸੀਂ ਆਪਣੇ ਇਲਾਕੇ ਦੀ ਕੋਈ ਵੀ ਸੜਕ, ਚਾਹੇ ਕਮਾਈ ਦੇ ਵਿੱਚੋਂ ਨਰੰਗਪੁਰ ਵਾਲੀ ਹੈ, ਚਾਹੇ ਕਮਾਈ ਦੇ ਵਿੱਚੋਂ ਬਹਿਕਸ਼ਾਲਾ ਹੈ, ਚਾਹੇ ਕਮਾਈ ਦੇ ਵਿੱਚੋਂ ਬਾਰਾ ਬਹਿਰੰਗਾ ਬਲਾਮ ਆ, ਚਾਹੇ ਦਤਾਰਪੁਰ ਤੋਂ ਚੌਂਕੀ ਮਹੱਲਾ, ਦਤਾਰਪੁਰ ਤੋਂ ਭੰਡਿਆਰਾ ਵਾਲੀ ਆ, ਬਡਾਲੇ ਤੋਂ ਨਾਰਨੌਲ ਵਾਲੀ ਆ, ਸਾਰੀਆਂ ਸੜਕਾਂ ਇੱਧਰੋਂ ਤੁਹਾਡੀ ਰਜਵਾਲ ਤੋਂ ਚਮੂਈ ਤੱਕ ਜਾਂਦੀ ਹੈ ਜਿਹੜੀ ਸੜਕ, ਉਹ ਸੜਕ ਆ, ਭੰਬੋਤਾਲ ਵਾਲੀ ਸੜਕ ਆ, ਪਟੇਲ ਵਾਲੀ ਸੜਕ ਆ, ਸੁਖਚੈਨਪੁਰ ਵਾਲੀ ਸੜਕ ਆ, ਬਰਿੰਗਲੀ ਵਾਲੀ ਸੜਕ ਆ, ਜਿੰਨੀਆਂ ਸੜਕਾਂ ਸਿਧਾਣੀ ਵਾਲਾ ਰੋਡ ਆ, ਭੰਬੋਤਾਲ ਤੋਂ ਸਮਾਵਾਦੀ ਨੂੰ ਜਾਣ ਵਾਲੀ ਸੜਕ ਆ, ਉੱਤਰ ਭੋਲ ਭਲਵਾਨੀਆਂ ਨੂੰ ਜਾਣ ਵਾਲੀ ਸੜਕ ਆ, ਚਤਰਪੁਰ ਤੋਂ ਧਰਮਪੁਰ ਦੇਵੀ ਮੰਦਿਰ ਨੂੰ ਜਾਣ ਵਾਲੀ ਸੜਕ ਆ, ਜਿੰਨੀਆਂ ਸੜਕਾਂ ਹਾਜੀਪੁਰ ਤੋਂ ਸਵਾਰ ਵਾਲੀ ਸੜਕ ਆ, ਸਾਰੀਆਂ ਸੜਕਾਂ ਗ੍ਰਾਮ ਪੰਚਾਇਤਾਂ ਨੂੰ ਤਕਰੀਬਨ ਇੱਕ ਕਰੋੜ ਦੀ ਜਿਹੜੀ ਗ੍ਰਾਂਟ ਆ ਉਹ ਅੱਜ ਵੰਡੀ ਜਾਣੀ ਹੈ। ਉਹਦੇ ਵਾਸਤੇ ਅੱਜ ਆਪਾਂ ਸਾਰੇ ਜਣੇ ਇਕੱਠੇ ਹੋਏ ਆ ਇੱਥੇ। ਇਸ ਤੋਂ ਬਾਅਦ ਆਉਣ ਵਾਲੇ ਪੰਜ ਸੱਤ ਦਸ ਦਿਨ ਦੇ ਵਿੱਚ ਵਿੱਚ ਹੀ ਤੇਈ ਤਰੀਕ ਤੋਂ ਬਾਅਦ ਤਕਰੀਬਨ ਢਾਈ ਕਰੋੜ ਰੁਪਇਆ ਹੋਰ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਵੰਡਿਆ ਜਾਣਾ ਹੈ, ਉਹ ਵੀ ਗ੍ਰਾਂਟ ਜਿਹੜੀ ਹੈ ਮਨਜ਼ੂਰ ਹੋ ਗਈ ਹੈ, ਉਹਦੇ ਚੈੱਕ ਬਣ ਰਹੇ ਆ। ਜਿਨ੍ਹਾਂ ਪੰਚਾਇਤਾਂ ਦੇ ਅਸੀਂ ਪ੍ਰਪੋਜ਼ਲਾਂ ਐਸਟੀਮੇਟ ਤੁਹਾਨੂੰ ਪੁੱਛ ਕੇ ਲਏ ਹੋਏ ਆ, ਉਹ ਵੀ ਦਸਾਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਤਕਰੀਬਨ ਮੇਰਾ ਖਿਆਲ ਹੈ ਦੋ ਦੋ ਕਰੋੜ ਤੇ ਤਰਤਾਲੀ ਲੱਖ ਰੁਪਈਆ ਉਹ ਵੀ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਵੰਡਿਆ ਜਾਣਾ। ਇਸ ਤੋਂ ਬਾਅਦ ਮਾਨਯੋਗ ਮੈਂਬਰ ਪਾਰਲੀਮੈਂਟ ਸਾਹਿਬ ਵੱਲੋਂ ਤਕਰੀਬਨ ਪੰਜਾਹ ਲੱਖ ਰੁਪਈਆ ਸਾਡੇ ਇਸ ਤਲਵਾੜਾ ਬਲਾਕ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦਿੱਤਾ ਗਿਆ ਹੈ। ਜਿਹੜੀਆਂ ਪੰਚਾਇਤਾਂ ਇਹਨਾਂ ਦੇ ਵਿੱਚੋਂ ਰਹਿ ਜਾਣਗੀਆਂ ਜਾਂ ਕੋਈ ਜ਼ਰੂਰੀ ਕੰਮ ਨੇ, ਜਿਵੇਂ ਹੁਣ ਨਰੰਗਪੁਰ ਦਾ ਬੋਰ ਹੈ ਜਿਹੜਾ ਪਾਣੀ ਵਾਲਾ ਉਹ ਬੈਠ ਚੁੱਕਿਆ।
ਅੱਜ ਤਲਵਾੜਾ ਬਲਾਕ ਦੀਆਂ ਤੇਤੀ ਪੰਚਾਇਤਾਂ ਨੂੰ ਤਕਰੀਬਨ ਇੱਕ ਕਰੋੜ ਦੇ ਜਿਹੜੇ ਸੈਂਕਸ਼ਨ ਲੈਟਰ ਆ, ਉਹ ਦਿੱਤੇ ਗਏ ਆ ਔਰ ਅ, ਸਾਰੀਆਂ ਪੰਚਾਇਤਾਂ ਦੀ ਜਿਹੜੀਆਂ ਡਿਮਾਂਡ ਸੀਗੀਆਂ, ਉਹਨਾਂ ਨੂੰ ਪੁੱਛਣ ਤੋਂ ਬਾਅਦ ਹੀ ਇਹ ਜਿਹੜੇ ਸੈਂਕਸ਼ਨ ਲੈਟਰ ਆ, ਉਹਨਾਂ ਨੂੰ ਗ੍ਰਾਂਟ ਹੈ ਜਿਹੜੀ ਇਹ ਪਾਈ ਗਈ ਹੈ। ਔਰ ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਨਾਲ ਹੀ ਸਾਡੇ ਤਕਰੀਬਨ ਢਾਈ ਕਰੋੜ ਦੀ ਗ੍ਰਾਂਟ ਜਿਹੜੀ ਹੋਰ ਆਈ ਹੋਈ ਹੈ, ਉਹ ਵੀ ਵੀ ਚੈੱਕ ਜਿਹੜੇ ਆਪਾਂ ਦਸ ਦਿਨ ਦੇ ਵਿੱਚ ਵਿੱਚ ਪੰਚਾਇਤਾਂ ਨੂੰ ਦਵਾਂਗੇ। ਔਰ ਉਸ ਤੋਂ ਬਾਅਦ ਜਿਹੜੇ ਹੋਰ ਪਿੰਡਾਂ ਦੀ ਜਿਹੜੀ ਡਿਮਾਂਡ ਹੋਊਗੀ, ਜਿਹੜੀ ਅਸਲ ਦੇ ਵਿੱਚ ਲੋਕਾਂ ਨੂੰ ਲੋੜ ਆ, ਉਹ ਚੀਜ਼ ਵਾਸਤੇ ਪੁੱਛ ਕੇ, ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ ਪੁੱਛਣ ਤੋਂ ਬਾਅਦ ਜਿਹੜੀ ਗ੍ਰਾਂਟ ਆ ਦਿੱਤੀ ਜਾਵੇ।
ਧੰਨਵਾਦ ਸਰ ਜੀ।